ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਕਿ ਮੈਂ ਆਪਣੇ ਪਿੰਡ ਆਇਆ ਹੋਇਆ ਹਾਂ। ਤੇ ਮੈਂ ਤੇ ਸਵੇਰ ਦਾ ਹੀ ਸਿਰ ਪਿੰਡੇ ਨਹਾ ਕੇ ਹੋ ਗਿਆ ਫਰੈਸ਼। ਤੇ ਹੁਣ ਤੁਹਾਨੂੰ ਦਾਦੂ ਜੀ ਨਾਲ ਵੀ ਮਿਲਾਉਂਦੇ ਆਂ ਤੇ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਦੇ ਆਂ। ਆਜੋ ਫਿਰ। ਤੇ ਉਧਰ ਦਾਦੀ ਮੰਮਾ ਨੇ ਧਰਿਆ ਹੈ ਸਾਗ ਤੇ ਨਾਲ ਖਾਵਾਂਗੇ ਆਪਾਂ ਜਵਾਰ ਦੀਆਂ ਰੋਟੀਆਂ ਰਾਤ ਨੂੰ। ਲਓ ਜੀ, ਦਾਦੂ ਜੀ ਆ ਗਏ ਨੇ, ਮਿਲੋ ਹੁਣ ਦਾਦੂ ਜੀ ਨਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਖਾਲਸਾ ਜੀ, ਆਓ ਤੁਹਾਨੂੰ ਅਸੀਂ ਦੱਸਨੇ, ਅਸੀਂ 4 ਵਜੇ ਦੇ ਉੱਠੇ ਆਂ। ਉੱਠ ਕੇ ਧਾਰਾਂ ਧੂਰਾਂ ਚੋਈਆਂ, ਦੁੱਧ ਦੇ ਕੇ ਆਏ, ਪੀਤਾ ਚਾਹ ਪਾਣੀ, ਤੇ ਹੁਣ ਅਸੀਂ ਮਾਲ ਡੰਗਰ ਸਾਂਭ ਕੇ ਹਟੇ ਆਂ। ਪਹਿਲਾਂ ਤੁਹਾਨੂੰ ਦੱਸਨੇ ਆਂ ਵੀ ਮਾਲ ਡੰਗਰ ਨੂੰ ਬੱਧਾ ਅਸੀਂ, ਮੱਝਾਂ ਨੂੰ ਪੱਠੇ ਪਾਏ। ਹੁਣ ਅਸੀਂ ਇਹਨਾਂ ਦਾ ਕੰਮ ਨਿਬੇੜ ਕੇ ਤੇ ਨਹਾ ਧੋ ਕੇ ਤੇ ਇਸ਼ਨਾਨ ਕਰਕੇ ਫੇਰ ਅਸੀਂ ਲੰਗਰ ਪਾਣੀ ਛਕਣਾ ਆਪ। ਤੇ ਫੇਰ ਵੇਖਨੇ ਆਂ ਕਿਹੜਾ ਕੰਮ ਧੰਦਾ ਕਰਦੇ ਆਂ, ਕਿਉਂਕਿ ਡੰਗਰ ਜਿਹੜੇ ਆ, ਮਹੀਆਂ ਅਸੀਂ ਬੱਧੀਆਂ ਰੱਸੇ ਪਾ ਪਾ ਕੇ, ਪਹਿਲਾਂ ਸਾਡਾ ਫਰਜ਼ ਵਾ ਇਹਨਾਂ ਨੂੰ ਸਾਂਭਣਾ।
ਹਾਂਜੀ।
ਇਹਨਾਂ ਨੂੰ ਸਾਂਭ ਕੇ ਤੇ ਫੇਰ ਅਸੀਂ ਆਪ ਰੋਟੀ ਖਾਣੀ ਆ।
ਹਾਂਜੀ।
ਉਹ ਹੁਣ ਪੱਠੇ ਖਾ ਕੇ ਤੇ ਬਹਿ ਗਈਆਂ ਨਾ, ਉਹ ਬਹਿ ਗਈਆਂ ਤੇ ਹੁਣ ਅਸੀਂ ਆਪ ਇਸ਼ਨਾਨ ਕਰਦੇ ਆਂ, ਨਹਾਉਣੇ ਧੋਨੇ ਆਂ।
ਮੈਂ ਤੇ ਸਵੇਰੇ ਹੀ ਉੱਠ ਕੇ ਨਹਾ ਲਿਆ ਟਾਈਮ ਸਿਰ। ਇੱਧਰ ਦੇਖੋ।
ਮਾਲ ਡੰਗਰ ਹੁਣ ਸਾਂਭਿਆ ਗਿਆ ਤੇ ਹੁਣ ਸ਼ਾਮਾਂ ਨੂੰ ਇਹਨਾਂ ਨੂੰ ਧਾਰਾਂ ਚੋ ਕੇ ਤੇ ਫੇਰ ਪੱਠੇ ਪਾਉਣੇ ਆ। ਤੇ ਆਪਾਂ ਜਿਹੜੀ ਦੁਪਹਿਰ ਦੀ ਰੋਟੀ ਖਾਣੀ, ਉਹ ਖਾਵਾਂਗੇ ਦੇਸੀ ਅੱਜ।
ਸਾਗ ਨਾਲ।
ਸਾਗ ਬਣ ਡਿਆ।
ਹਾਂਜੀ।
ਤੇ ਸਾਗ ਨਾਲ ਮੱਕੀ ਦੀਆਂ ਰੋਟੀਆਂ ਖਾਵਾਂਗੇ।
ਹਾਂਜੀ।
ਤੇ ਫੇਰ ਬੜਾ ਮਜ਼ਾ ਬਣੂਗਾ ਵੀ ਅੱਜ ਦੇਸੀ ਰੋਟੀ ਖਾਧੀ ਆ। ਹੁਣ ਆਪਾਂ ਹੋਣਾ ਤਿਆਰ, ਤਿਆਰ ਹੋ ਕੇ ਜਾਂਦੇ ਆਂ ਸ਼ਹਿਰ ਨੂੰ, ਦਾਦਾ ਪੋਤਾ ਦੋਵੇਂ ਜਣੇ।
ਕੱਪੜੇ ਲਿਆਉਣੇ, ਸਵਾਉਣੇ ਸੱਚ, ਪਜਾਮਾ ਕੁੜਤਾ।
ਵਿਆਹ ਵਾ ਨਾ, ਤੇ ਅਸੀਂ ਕੁੜਤੇ ਪਜਾਮੇ ਸਵਾਉਣੇ ਹੁਣ। ਆਹੋ। ਉੱਥੋਂ ਵੇਖ ਕੇ ਜਿਹੜਾ ਕੱਪੜਾ ਸਾਡੀ ਪਸੰਦ ਆਇਆ, ਉਹ ਲੈ ਕੇ ਤੇ ਦਰਜੀ ਨੂੰ ਦਿੰਨੇ ਆਂ, ਦੇ ਕੇ ਤੇ ਉਹਨੂੰ ਆਹਨੇ ਸਾਨੂੰ ਇਹ ਵੀ ਸਿਲਾਈ ਕਰ ਦੇ।
ਉਹ ਲੈ ਆਉਣਾ ਆਪਾਂ। ਹਾਂਜੀ।
ਕਰ ਦੂਗਾ।
ਕਰੂਗਾ, ਕਰੂਗਾ।
ਹਾਂ, ਦਊਗਾ, ਛੇਤੀ ਦੇ ਦੂਗਾ, ਕੋਈ ਗੱਲ ਨਹੀਂ। ਤੇ ਆਪਣੀ ਮਨਪਸੰਦ ਦਾ ਲਵਾਂਗੇ, ਜਿੱਦਾਂ ਦਾ ਲੈਣਾ ਵਾ ਤੂੰ ਵੀ ਲੈ ਲਈਂ।
ਹਾਂਜੀ।
ਤੇ ਜਿੱਦਾਂ ਦਾ ਮੈਨੂੰ ਲੈ ਕੇ ਦੇਣਾ, ਮੈਨੂੰ ਲੈ ਦੀਂ।
ਹਾਂ, ਓਕੇ, ਓਕੇ, ਕੋਈ ਚੱਕਰ ਨਹੀਂ।
ਤੇ ਫੇਰ ਆਪਾਂ
ਇੱਕੋ ਜਿੱਕੇ ਵੇਖ ਲਾਂਗੇ ਨਹੀਂ ਦੋਵੇਂ ਜਣੇ।
ਇੱਕੋ ਜਿੱਕੇ ਯਾਰ, ਫੇਰ ਲੋਕੀ ਪਛਾਣ ਲੈਂਦੇ ਆ। ਆਖ ਦਿੰਦੇ ਆ ਵੀ ਨਹੀਂ, ਆਹ ਦਾਦਾ ਪੋਤਾ ਹੀ ਆ। ਰੰਗਾਂ ਦਾ ਫਰਕ ਪਾਵਾਂਗੇ, ਨਾਲੇ ਤੂੰ ਮੁੰਡਾ ਖੁੰਡਾ ਆ ਨਾ, ਤੇ ਮੈਂ ਬੁੱਢਾ ਬੰਦਾ, ਤੇ ਮੈਂ ਹੁਣ ਤੇਰੇ ਵਰਗਾ ਰੰਗ ਥੋੜ੍ਹੀ ਪਾਉਣਾ ਵਾ।
ਓ ਚੱਲ, ਫੇਰ ਉੱਥੇ ਜਾ ਕੇ ਵੇਖਾਂਗੇ।
ਫਿੱਕਾ ਜਿਹਾ ਕੋਈ ਰੰਗ ਲੈ ਲੂੰਗਾ।
ਉੱਥੇ ਜਾ ਕੇ ਵੇਖਾਂਗੇ ਫੇਰ।
ਚੱਲ ਉੱਥੇ ਜਾ ਕੇ ਵੇਖ ਲਾਂਗੇ, ਜਿਹੜਾ ਤੂੰ ਆਖੇਂਗਾ ਉਹੋ ਹੀ ਲੈ ਲਾਂਗੇ।
ਚਲੋ ਠੀਕ।
ਤੇ ਫੇਰ ਆਪਾਂ ਕੋਈ ਖਾਵਾਂ ਪੀਵਾਂਗੇ ਉੱਥੇ ਸ਼ਹਿਰੋਂ।
ਆਹੋ, ਏਦਾਂ ਥੋੜ੍ਹੀ ਆ ਜਾਣਾ ਫੇਰ ਭੁੱਖੇ ਤਿਹਾਏ।
ਮੁੜ ਕੇ ਆ ਕੇ ਤੇ ਫੇਰ ਰੋਟੀ ਪਾਣੀ ਖਾਵਾਂਗੇ, ਜੇ ਜੀ ਕਰੂਗਾ ਤੇ ਖਾਵਾਂਗੇ, ਨਹੀਂ ਤੇ ਫੇਰ ਰਾਤ ਨੂੰ ਖਾਵਾਂਗੇ।
ਹਾਂਜੀ।
ਤੇ تے ابھیجوت، ایہناں نوں روٹی پا تی آ، جیہڑے وچارے بدھے آ، کتی بدھی آ جیہڑی آ۔
مینوں پائی تے سہی سی، اوہ وکھری گل، کھادی نہیں ایہنے۔
کھادی نہیں تے اوہ دوجی نوں پایا وا، ددھ پایا وا اوہنوں؟
دوجی نوں میرے خیال نال ددھ۔
اوہنوں ددھ پاؤ گلاس وچ گھیو پا کے، اوہنے بچے دتے آ۔ آہ ویکھ بچے کڈے سوہنے آ۔
ہاں، بھلا بچے ویکھیے پہلاں۔
ہن آہ کتوری جیہڑی آ، ایہہ کل دی سوئی آ۔ آہ دیکھو۔ ددھ آ گیا ایہدا۔
ہاں جی۔
آہ ایہدے بچے آ، آہ ایہدے بچے، چھ بچے دتے ایہنے۔
ہاں جی۔ کنے تے دو کتیاں میرے خیال نال تے باقی کتے سارے۔
آہ کتورے باقی۔
آہ وچارے کڈے وڈے وڈے، آہ وچارا چھوٹا جیہا اک۔
آہو، ایہہ ہو جو، ایہہ وی وڈا ددھ پی کے۔ آہ ایہدا کھانا آ گیا، آہ ددھ وا، آہ روٹی آ، اوہ وچ جوین پائی آ، وچ ویکھاں ددھ دے جوین پائی آ اوئے۔ آہ چنگا کیتا وچ پا تا وچاری نوں، پاؤ ایہنوں، وچاری کھاوے، اوہ بھکھ لگی آ۔
اجے تے اکھاں نہیں کھلیاں جے، 20-21 دناں نوں اکھاں جا کے کھلنیاں نیں ایہناں دیاں۔
آہو، ایہناں دیاں اجے اکھاں تھوڑیاں اگھڑیاں چھیتی۔ اجے ٹائم لگنا۔ ہن دھپے بنھ دتے آ، دھپ سیکن گے۔
ہاں جی۔
ایہہ چھوٹے جیہے ہوئے۔
ہاں جی۔
تے
تے ساڈے باہر بار
کنواں دا بوٹا۔
کنواں دا وی بوٹا وا تے سنتریاں دا وی اے، تے سنترے واہوا لگے سی تے آپاں توڑ لئے، تہانوں دکھاؤنے آں۔ آہ ویکھو، اتے اتے رہ گئے، تھلے تھلے اوہدے آپاں سارے ای لاہ لئے آ۔ ایدھر وچ جا۔
میں تے جوت دو کھا لئے سویر دے۔
بہت ودھیا کم، کھا لئے، ودھیا گل آ۔ کنے لگے اتے رہ گئے، تھلے تھلے سارے لاہ لئے آپاں۔
اتے جتھے نہیں ہتھ پہنچدا اوہ رہ گئے آ نا، اوہ فیر اسیں لاہ لیندے آں، ساڈا پہنچ جاندا۔
بس ٹھیک آ، ہیگے ہور اجے۔
میں دو کھا لئے سویر دے، بڑا ودھیا۔ آہ بوٹا ساڈا ویکھو، ایہہ کڈے کڈے موٹے ایہنوں لگے آ، اوہ
اتے اتے لگے آ۔
اوہ ایہہ اک ای توڑ لئیے تے نظارے بجھ جاندے آ۔ تے ہن اسیں
اوہ 200-300 گرام دا تاں اک ای ہوندا سی چھوٹا جیہا۔
نہیں، ایہہ تاں وڈے آ تے کلو کلو دے آ ایہہ۔ تے اسیں ہن ابھیجوت سیاں توڑی دیاں 10 پنڈاں سٹنیاں اندر۔ سٹ کے تے نہا کے تے فیر چلیے شہر نوں۔ آہ لیبر بیٹھی آ ٹنگڑیاں لے لے کے ساری آ دیکھ۔ اک اوہ ڈیا اتے، اک آہ ای اوہ آ، اوہ کھا دو تن جنے اوہ آ۔ اسیں تے
بھج گئے دادو۔
آہو، آہ تنگڑی ویکھ اوہ کداں دی آ پھڑی پھرن ڈیا۔ کتھے چلے جے ہن؟ آ جاؤ اراں۔
دادو نوں لیبر
سٹ لو چار چار پنڈاں ہن اندر کہ سانوں سٹنیاں پینیاں۔ چلو کوئی گل نہیں، اسیں آپ چک لینے آں بھراوا، جے نہیں۔
لیبر بنا تا گائز دادو۔
آہو، کوئی گل نہیں۔
تنکی لے کے وچارے بیٹھے بھج گئے۔
نہاؤنا تے ہیگا ای آ۔
نہاؤنا تے پینا ای آ۔
آہو، تے سٹ لینے 10 پنڈاں، 10 پنڈاں سٹدیاں کی لگدا؟
آہو۔
آہ، 10-20 منٹاں سٹ کے نہا کے چلیے شہر نوں۔ آ چلیے فیر دوویں جنے۔
چلو چلو۔ لو جی، تے ہن اج دے ولاگ نوں آپاں ایتھے اینڈ کردے آں تے نیکسٹ ولاگ وچ تہانوں دساں گے کہ میں تے دادو نے کیہڑے کلر دے پجامے کرتے لئے نیں تے سٹچ وی کراؤنے آ، اوہ وی دے کے آواں گے آپاں سٹچ کراؤن لئی۔ تے اج ਦੇ ਵਲੌਗ چ اینا ہی۔ ایہہ ਵਲੌਗ ودھ توں ودھ شیئر کرو تے اس نوں وی پرانی ویڈیو جنا پیار دیو۔ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।